ਫਾਜ਼ਲਕਾ ਦੇ ਸਰਹੱਦੀ ਇਲਾਕੇ ਵਿੱਚ ਵਗਦੇ ਦਰਿਆ ਵਿੱਚ ਇੱਕ ਵਾਰ ਫਿਰ ਤੋਂ ਪਾਣੀ ਦਾ ਪੱਧਰ ਵਧਦਾ ਹੋਇਆ ਦਿਖਾਈ ਦੇ ਰਿਹਾ ਇੱਥੇ ਕਾਵਾਂ ਵਾਲੀ ਪੱਤਨ ਤੇ ਬਣੇ ਪੁਲ ਤੇ ਪਾਣੀ ਦਾ ਪੱਧਰ ਬਹੁਤ ਤੇਜ਼ੀ ਨਾਲ ਵਧ ਰਿਹਾ ਹੈ ਜਿਸ ਕਾਰਨ ਪਹਿਲਾਂ ਹੀ ਹੜ੍ਹ ਦੀ ਮਾਰ ਦਾ ਸਾਹਮਣਾ ਕਰ ਰਹੇ ਸਰਹੱਦੀ ਇਲਾਕਿਆਂ ਦੇ ਲੋਕਾਂ ਨੂੰ ਸਾਲ 2023 ਦੇ ਵਿੱਚ ਹਨਾ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ ਜਿਸ ਦੇ ਚਲਦੇ ਲੋਕਾਂ ਦੀਆਂ ਫਸਲਾਂ ਅਤੇ ਮਕਾਨਾਂ ਨੂੰ ਭਾਰੀ ਨੁਕਸਾਨ ਹੋਣ ਦਾ ਖਤਰਾ ਬਣ ਗਿਆ ਲੋਕਾਂ ਵਿੱਚ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਵੀ ਮਦਦ ਦੀ ਮੁਹੱਈਆ ਨਹੀਂ ਕਰਵਾਈ ਗਈ ਅਤੇ ਹੜਾ ਸੰਬੰਧੀ ਨਾ ਹੀ ਕੋਈ ਸੂਚਨਾ ਦਿੱਤੀ ਗਈ ਹੈ ਜਿਸ ਕਾਰਨ ਪਿੰਡ ਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਮੈਂ ਇਸ ਟਾਈਮ ਕਾਵਾਂ ਵਾਲੇ ਪੁਲ ਇੱਥੇ ਖੜਿਆ ਹਾਂ ਜੀ ਇੱਥੇ ਕੋਈ ਰਾਸ਼ਨ ਨੀ ਕੋਈ ਕੁਛ ਨਹੀਂ ਪੱਟਨ ਪਸੂ ਦੇ ਮਤਲਬ ਭੁੱਖੇ ਮਰ ਰਹੇ ਜੀ ਤੇ ਆਪਣੇ ਦੂਜਾ ਰਾਸ਼ਨ ਵੀ ਕੋਈ ਸਮਗਰੀ ਨਹੀਂ ਪਹੁੰਚ ਰਹੀ ਹੈ ਤੇ ਆ ਪਾਣੀ ਦਾ ਪੱਧਰ ਫੇਰੇ ਇਸ ਤਰ੍ਹਾਂ ਵਧਿਆ ਜਾ ਰਿਹਾ ਹੈ 1 ਲੱਖ ਤੋਂ ਕੋਈ 22000 ਛੱਡਿਆ ਜਾ ਰਿਹਾ ਪਿੱਛੋਂ ਇਹ ਹਾਲਾਤ ਸਾਡੇ ਪਹਿਲਾਂ ਹੀ ਜਿਵੇਂ ਕਿ 2023 ਚ ਬਣੇ ਸੀ ਉਸੇ ਤਰ੍ਹਾਂ ਹਾਲਾਤ ਬਣਨੇ ਅੰਦਾ ਖਤਰਾ ਬਣ ਗਿਆ ਹੈ ਇਸ ਤੋਂ ਇਲਾਵਾ ਜੀ ਸਾਡੇ ਘਰਾਂ ਵਿੱਚ 2-2 ਫੁੱਟ ਨਾਲ ਪਾਣੀ ਲੱਗ ਚੁੱਕਿਆ ਹੈ ਤੇ ਆਵਾਜਾਈ ਬੰਦ ਹੋ ਗਈ ਤਾਂ ਸਾਨੂੰ ਕਿੱਥੇ ਸਾਨੂੰ ਰਾਸ਼ਨ ਜਾਂ ਕੋਈ ਪਸ਼ੂਆਂ ਵਾਸਤੇ ਚਾਰਾ ਜਿਨੇ ਕੀ ਰਾਸ਼ਨ ਸਾਡੇ ਲਈ ਕੁਝ ਨਹੀਂ ਪਹੁੰਚ ਰਿਹਾ ਜੋ ਕਿ ਸਾਡੇ ਰਾਸ਼ਨ ਵਿੱਚ ਜੋ ਥੋੜਾ ਬਹੁਤਾ ਅਸੀਂ ਖਾ ਰਹੇ ਹਾਂ ਉਹ ਹੁਣ ਸਾਡਾ ਖਤਮ ਹੁੰਦਾ ਜਾ ਰਿਹਾ ਹੈ ਕਾਫੀ ਪਰੇਸ਼ਾਨੀਆਂ ਹੋ ਰਹੀਆਂ ਹਾਂਜੀ ਹਾਂਜੀ ਕਾਫੀ ਪਰੇਸ਼ਾਨੀਆਂ ਹੋ ਰਹੀਆਂ ਨੇ ਦਾਤ ਨੂੰ ਬਹੁਤ ਹੀ ਜ਼ਿਆਦਾ ਪਾਣੀ ਦਾ ਵੀ ਸਾਨੂੰ ਡਰ ਦਾ ਘਰਾਂ ਵਿੱਚ ਮਾਹੌਲ ਬਣਿਆ ਰਹਿੰਦਾ ਹੈ ਮਤਲਬ ਜਾਨੀ 2 ਫੁੱਟ ਲੱਗਿਆ ਹੋਇਆ ਹੈ ਸਾਤ ਨੂੰ ਮਤਲਬ ਇਹ ਜੀ ਕਿ 1 2 ਲੱਖ 22 ਹਜ਼ਾਰ ਛੱਡਿਆ ਸਾਡੇ ਘਰਾਂ ਵਿੱਚ ਵੀ ਵਧ ਸਕਦਾ ਇਸ ਤਰ੍ਹਾਂ ਪਾਣੀ ਬਿਲਕੁਲ ਦੇ ਨਾਲ ਕਿੰਨਾ ਕੋ ਲੱਕੇ ਲੰਘ ਰਿਹਾ ਹੈ ਬਿਲਕੁਲ ਜੀ ਨਾਲ ਟੱਚ ਕਰ ਰਿਹਾ ਬਿਲਕੁਲ ਉੱਪਰ ਆਣ ਦਾ ਖਤਰਾ ਬਣ ਗਿਆ ਜੀ ਆफी ਤੇਜ਼ੀ ਨਾਲ ਵਧ ਰਿਹਾ ਹੈ ਕੋਈ ਪ੍ਰਸ਼ਾਸਨ ਵਾਲਾ ਐਸਾ ਦੱਸਿਆ ਗਿਆ ਵੀ ਕਿੰਨਾ ਕੁ ਪਾਣੀ ਆ ਰਿਹਾ ਹੈ ਜਿ ਕਿੰਨਾ ਛੱਡਿਆ ਜਾ ਰਿਹਾ ਹੈ ਕੋਈ ਨਹੀਂ ਦੱਸਿਆ ਜੀ ਪ੍ਰਸ਼ਾਸਨ ਦਾ ਕੋ ਬਿਲਕੁਲ ਜੀ ਕੁਝ ਨਹੀਂ ਕਹਿ ਰਿਹਾ ਇਹ 1 ਲੱਖ 22 ਹਜ਼ਾਰ ਅਸੀਂ ਖਬਰਾਂ ਵਿੱਚ ਮਾੜਾ ਮੋਟੇ ਦੇਖ ਰਹੇ ਹਾਂ ਜੀ ਸਾਨੂੰ ਪਤਾ ਲੱਗ ਗਿਆ ਹੈ ਕਿ ਛੱਡਿਆ ਜਾ ਰਿਹਾ ਹੈ ਬਿਲਕੁਲ ਕੋਈ ਪਲਾਨ ਨਹੀਂ ਹੈ ਜੀ ਪੀਪੀ ਸਾਡੇ ਤੇ ਰਵੇਲਾ ਤੇ ਜੇ ਕਾ ਦਾ ਪੋੜਾ ਹੈ ਉਹਦੇ ਉਪਰ ਹੁਣ ਬਸ ਇੰਨਾ ਕੁ ਰਹਿ ਗਿਆ 2 ਇੰਚ ਕਾਫੀ ਅਕੀ ਉਹ ਪਾਣੀ ਟਪਣਾ ਸ਼ੁਰੂ ਹੋ ਜਾਏਗਾ ਉਹ ਸਾਡੇ ਪਾਕਿਸਤਾਨ ਉਧਰ ਆ ਜਾਂਦਾ ਵਾਪਸ ਬੈਕ ਸਾਈਡ ਹੋ ਕੇ ਉਥੋਂ ਆਵਾਜ਼ ਹੀ ਬੰਦ ਹੈ ਜੀ ਉਹ ਪੋਲ ਹੁਣ ਐਸ ਤਰ੍ਹਾਂ ਮੋੜ ਜਿਹੜੀ ਬਣਾਈ ਗਈ ਹੈ ਜੀ ਉਹ ਅੱਗੇ ਰਸਤਾ ਪਾਣੀ ਹੈ ਜੀ ਘਰਾਂ ਤੇ ਜੇ ਨਹੀਂ ਪਹੁੰਚੇ ਅੰਦਰ ਨਹੀਂ ਹੋ ਗਿਆ ਘਰਾਂ ਦੇ ਨਾਲ 2-2 ਫੁੱਟ ਵਾਧ ਰਿਹਾ ਲੱਗ ਰਿਹਾ ਕਾਫੀ ਹੈਨ ਘਰ ਜੀ ਘਟੋ ਘਾਟ 100 200 ਘਰ ਹੋਵੇਗਾ ਜੀ ਬਿਲਕੁਲ ਵੇਖੋ ਜਿਓ ਸਾਹਮਣੇ ਕਾਂਵਾਂ ਵਾਲੀ ਪੋਲ ਤੇ ਕੁਝ ਨਹੀਂ ਆਪਣਾ ਕੋਈ ਜੇ ਨਹੀਂ ਖੜਿਆ ਜੀ ਦੇਖੋ ਜੀ ਕੋਈ ਪ੍ਰਸ਼ਾਸਨ ਦਾ ਨਹੀਂ ਹੈਗਾ ਕੋਈ ਕੁਛ ਨਹੀਂ ਪਹਿਲਾਂ ਸਵੇਰੇ ਵੇਖੇ ਸੀ ਆਏ ਸੀ ਚਲੇ ਗਏ ਨੇ ਕਹਿੰਦੇ ਸੀ ਅੱਜ ਮੰਤਰੀ ਸਾਹਿਬ ਆ ਰਹੇ ਨੇ ਸਨ ਮੈਂ ਤਾਂ ਦੇਖਿਆ ਨਹੀਂ ਜੀ ਕੀ ਕਹਿ ਗਿਆ ਕੀ ਨਹੀਂ ਕਿ ਬਿਲਕੁਲ ਫਸਲਾਂ ਦਾ ਨੁਕਸਾਨ ਹੋ ਰਿਹਾ ਹੈ ਪਿਛਲੀ ਵਾਰੀ ਛਾਨੂ ਕੁਝ ਵੀ ਮੜਾ ਮੋਟਾ ਵਿੱਤਿਆ ਜੀ ਕੋਈ 6 6000 ਬਾਕੀ ਹੁਣ ਅਸੀਂ ਘਟੋਗਾਟਾ ਸੀ 30 40000 ਨੂੰ ਉਪੜੇ ਪੈ ਚੋਨੇ ਦਾ ਖਰਚਾ ਕਰਕੇ ਮਾਬਜਾ ਘਟੋਗਾਟ 50000 ਤੋਂ ਘਟ ਨਹੀਂ ਹੋਣਾ ਚਾਹੀਦਾ ਜੀ ਇੰਨਾ ਖਰਚਾ ਨਾ ਹੋ ਤੇ ਹਾਂਜੀ ਹਾਂਜੀ ਇੰਨਾ ਖਰਚਾ ਤੁਸੀਂ 40000 ਰੁਪਏ ਘਾਟ ਲਗਭਗ ਕਰ ਚੁੱਕੇ ਆ ਖਰਚਾ ਮੇਰਾ ਨਾ ਗੁਰਦੀਪ ਸਿੰਘ ਜੀ ਆਪਣੇ ਕਾਵਾਂ ਵਾਲੇ ਕੋਲ ਪੱਤਨ ਤੇ ਜਿਹੜਾ ਪਾਣੀ ਕਾਫੀ ਤੇਜ਼ੀ ਨਾਲ ਵਧ ਰਿਹਾ ਜੀ ਪਾਣੀ ਦੀ ਸਪੀਡ ਵੀ ਬਹੁਤ ਤੇਜ਼ ਹੈ ਤੇ ਇਥੋਂ ਦੱਸਿਆ ਜਾ ਰਿਹਾ ਹੈ ਕਿ ਪਾਣੀ 1 ਲੱਖ 22000 ਛੱਡਿਆ ਗਿਆ ਤੇ ਇੱਥੇ ਤਾਂ ਪਹਿਲਾਂ ਤੋਂ ਹੀ ਬਹੁਤ ਨੀਵੀਆਂ ਥਾਵਾਂ ਤੇ ਪਾਣੀ ਭਰ ਚੁੱਕਾ ਹੈ ਇਸ ਤੋਂ ਬਾਅਦ ਤਾਂ ਪਿੰਡਾਂ ਵਿੱਚ ਪਾਣੀ ਵੜਨ ਦੀ ਵੀ ਸਭਾਵਨਾ ਬਣੀ ਖੜੀ ਹੈ ਜੀ। ਸਵੇਰ ਤੋਂ ਜੀ ਅੱਧਾ ਫੁੱਟ ਪਾਣੀ ਵੱਧ ਚੁੱਕਾ ਹੈ ਜੀ। ਹਾਂਜੀ ਉਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਐ ਸੋ ਲੱਗਦਾ ਹੈ ਕਿ ਅੱਗੇ ਜ਼ਿਆਦਾ ਨੁਕਸਾਨ ਹੋਵੇਗਾ ਜੀ। ਅਜੇ ਤਾਂ ਕਰਾਕ ਤੇ ਨਹੀਂ ਪਾਣੀ ਪਹੁੰਚਿਆ ਜੀ ਤੇ ਜੋ ਕਿ ਫਸਲਾਂ ਪੂਰੀਆਂ ਤਬਾਹ ਹੋ ਚੁੱਕੀਆਂ। ਫਸਲਾਂ ਤੇ ਪਾਣੀ ਉੱਤਾਰ ਚੁੱਕਾ ਹੈ ਜੀ ਪਹਿਲਾਂ ਤੋਂ ਹੀ। ਪਾਣੀ ਦਾ ਵਹਾਵ ਤਾਂ ਬਹੁਤ ਤੇਜ਼ ਹੈ ਜੀ। ਪਾਣੀ ਲੱਗਦਾ ਹੈ ਵੱਧ ਸਕਦਾ ਹੈ ਜੀ। ਕੀ ਦੱਸਿਆ ਜਾਰੇ ਪਿਛੋਂ ਦੀ ਪਾਣੀ ਦੀ ਕੀ ਹਾਲਾਤ ਹੈ ਜene ਕਿੰਨਾ ਕੁ ਵਾਅਦਾ ਕਰਿਆ ਜਾ ਰਿਹਾ ਹੈ? ਪਾਣੀ ਬਿਲਾਲ ਦੇ ਦੱਸਿਆ ਗਿਆ ਕਿ 112 ਲੱਖ ਬਾਈਰ ਪਾਣੀ ਛੱਡਿਆ ਗਿਆ ਜੀ ਤੇ ਇਸ ਤੋਂ ਪਹਿਲਾਂ ਤਾਂ ਪਾਣੀ ਇੱਥੇ ਬਹੁਤ ਨੀਆ ਥਾਵਾਂ ਤੇ ਪਾਰ ਚੁੱਕਾ ਹੈ ਅਜੇ ਉਹ ਤਾਂ ਪਾਣੀ ਹੋਣ ਪਹੁੰਚਣੇ ਜੀ ਇੱਥੇ ਜਦੋਂ ਪਹੁੰਚੇਗਾ ਤਾਂ ਫੇਰ ਹੀ ਲੱਗੂਗਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਜਾਣ ਕਰ ਦਿੱਤੀ ਗਈ ਕਿ ਕਿੰਨਾ ਪਾਣੀ ਛੱਡਿਆ ਜਾ ਰਿਹਾ ਕਿੰਨਾ ਆ ਰਿਹਾ ਹੈ ਅਜੇ ਤੱਕ ਤਾਂ ਪ੍ਰਸ਼ਾਸਨ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਪ੍ਰਸ਼ਾਸਨ ਤੋਂ ਮੰਗ ਸਰਕਾਰ ਤੋਂ ਮੰਗਾਈ ਹੈ ਕਿ ਜੋ ਵੀ ਮੁਆਵਜ਼ਾ ਬਣਦਾ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਬਾਕੀ ਲੋਕਾਂ ਸਰ ਕਰਕੇ ਕੀਤਾ ਜਾਵੇ ਕਿ ਪਾਣੀ ਕਿੰਨਾ ਆ ਰਿਹਾ ਕਿੰਨਾ ਨਹੀਂ ਦੱਸਿਆ ਜਾਵੇ ਤੇ ਲੋਕ ਆ ਆਪਣਾ ਤਰਕ ਰਹਿ ਕੋਈ ਇਤਲਾ ਇਸ ਤਰ੍ਹਾਂ ਦੀ ਦਿੱਤੀ ਨਹੀਂ ਗਈ ਕੋਈ ਅਨਾਉਂਸਮੈਂਟ ਨਹੀਂ ਕਰਵਾਈ ਗਈ ਵੀ ਪਾਣੀ ਦਾ ਖਤਰਾ ਹੈਗਾ ਤੁਸੀਂ ਆ ਦੇ ਇਰਦਾਂਵਾਂ ਤੇ ਕੋਈ ਏਦਾਂ ਦਾ ਕੋਈ ਨਹੀਂ ਦੱਸਿਆ ਗਿਆ ਜੀ ਲੋਕ ਆਪਣੇ ਘਰਾਂ 'ਚ ਬੈਠੇ ਆ ਜੀ ਇਹ ਪਾਣੀ ਇਤਕ ਜ਼ਿਆਦਾ ਵੱਧ ਜਾ ਤਾਂ ਨੁਕਸਾਨ ਤਾਂ ਹੋ ਹੀ ਸਕਦਾ ਜੀ ਹਰੇ ਚਾਰੇ ਦੀ ਬਹੁਤ ਲੋੜ ਹੈ ਜੀ ਪਿੰਡਾਂ ਦੇ ਸਾਰੇ ਪੱਠੇ ਆ ਤੇ ਪੱਠੇ ਡੁੱਬ ਚੁੱਕੇ ਆ ਹਰਾਚਾਰ ਹੈ ਬਹੁਤ ਘਾਟ ਹੈ ਹਰਾਚਾਰ ਆਪਕਾ ਹੈ ਜੇ ਪਿੰਡਾਂ ਦੇ ਤਾਣੀਆਂ ਤੇ ਰਹਿ ਲੋਕਾਂ ਦੇ ਆਵਾਜ਼ੇ ਵੀ ਬੰਦ ਹੋ ਗਈ ਪਿੰਡਾਂ ਤੋਂ ਸੰਪਰਕ ਟੁੱਟ ਚੁੱਕਾ ਹੈ ਉਹਨਾਂ ਵਾਸਤੇ ਰਾਸ਼ਨ ਦੀ ਵੀ ਸਹੂਲਤਾਂ ਜੇ ਭੇਜੀ ਜਾਣ